ਅੰਮ੍ਰਿਤਸਰ ਦੇ ਵਿੱਚ ਪ੍ਰੇਮ ਸੰਬੰਧਾਂ ਦੇ ਵਿੱਚ ਇੱਕ ਨਾਬਾਲਿਗ ਲੜਕੀ ਦੀ ਮੌਤ ਹੋਈ ਹੈ। ਸੋ ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਲੜਕੇ ਦੇ ਪਰਿਵਾਰ ਨੇ ਸਾਡੀ ਧੀ ਨੂੰ ਜ਼ਹਿਰੀਲਾ ਪਦਾਰਥ ਪਿਲਾਇਆ ਹੈ। ਸੋ ਮਾਮਲਾ ਅੰਮ੍ਰਿਤਸਰ ਦੇ ਪਿੰਡ ਮਹਿਮਾ ਤੋਂ ਹੈ, ਜੋ ਕਿ ਜਿੱਥੋਂ ਦੀ ਰਹਿਣ ਵਾਲੀ ਨਾਬਾਲਿਗ ਲੜਕੀ ਪ੍ਰੇਮ ਪ੍ਰਸੰਗਾਂ ਦੀ ਭੇਟ ਚੜ੍ਹ ਕੇ ਆਪਣੀ ਜਾਨ ਗਵਾ ਬੈਠੀ ਹੈ ਤੇ ਬੇਟੀ ਦੀ ਮੌਤ ਉਪਰੰਤ ਪਰਿਵਾਰਕ ਮੈਂਬਰਾਂ ਵੱਲੋਂ ਪ੍ਰੇਮੀ ਲੜਕੇ ਸਾਹਿਲ ਅਤੇ ਉਸਦੇ ਪਰਿਵਾਰਕ ਮੈਂਬਰਾਂ ਤੇ ਜ਼ਹਿਰੀਲਾ ਪਦਾਰਥ ਪਿਲਾਉਣ ਤੇ ਜਾਨੋਂ ਮਾਰਨ ਦੇ ਦੋਸ਼ ਲਗਾਉਂਦਿਆਂ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰ ਅਤੇ ਲੜਕੀ ਦੇ ਮਾਤਾ ਨੇ ਦੱਸਿਆ ਕਿ ਉਹਨਾਂ ਦੀ 16 ਸਾਲਾਂ ਨਾਬਾਲਗ ਲੜਕੀ ਦਾ ਸਾਹਿਲ ਨਾਮਕ ਲੜਕੇ ਨਾਲ ਪ੍ਰੇਮ ਸੰਬੰਧ ਸੀ, ਜਿਸ ਦੇ ਚਲਦੇ ਲੜਕੇ ਵੱਲੋਂ ਉਸ ਦੀ ਫੋਟੋ ਅਤੇ ਵੀਡੀਓ ਬਣਾ ਲੜਕੀ ਨੂੰ ਵਿਆਹ ਕਰਵਾਉਣ ਲਈ ਬਲੈਕਮੇਲ ਕੀਤਾ ਜਾ ਰਿਹਾ ਸੀ ਅਤੇ ਲੜਕੀ ਨੂੰ ਘਰੋਂ ਭਜਾ ਕੇ ਲੈ ਗਿਆ ਤੇ ਜਦੋਂ ਅਸੀਂ ਲੜਕੀ ਘਰ ਲੈ ਕੇ ਆਏ ਤਾਂ ਲੜਕੀ ਦੀ ਹਾਲਤ ਵਿਗੜਨ ਨਾਲ ਉਸ ਦੀ ਮੌਤ ਹੋ ਗਈ, ਜਿਸ ਦੇ ਲਈ ਲੜਕਾ ਪਰਿਵਾਰ ਕਸੂਰਵਾਰ ਹੈ, ਜਿਨ੍ਹਾਂ ਨੇ ਸਾਡੀ ਧੀ ਨੂੰ ਮਾਰ ਦਿੱਤਾ ਹੈ। ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ। ਉਧਰ ਪੁਲਿਸ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਲੜਕੀ ਦੀ ਲਾਸ਼ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ ਅਤੇ ਮੈਡੀਕਲ ਰਿਪੋਰਟ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਮਹਿਮਾ ਪਿੰਡ ਦੀਆਂ, ਜਿੱਥੇ ਕਿ ਪ੍ਰੇਮ ਸੰਬੰਧਾਂ ਦੇ ਕਾਰਨ ਇੱਕ ਲੜਕੀ ਨੂੰ ਆਪਣੀ ਜਾਨ ਗਵਾਉਣੀ ਪਈ। ਸੋ ਲੜਕੀ ਦੇ ਪਰਿਵਾਰ ਵੱਲੋਂ ਲੜਕੇ ਦੇ ਪਰਿਵਾਰ ਤੇ ਆਰੋਪ ਲਗਾਇਆ ਜਾ ਰਿਹਾ ਕਿ ਉਹਨਾਂ ਵੱਲੋਂ ਕੋਈ ਜ਼ਹਿਰੀਲਾ ਪਦਾਰਥ ਪਿਲਾ ਕੇ ਲੜਕੀ ਨੂੰ ਮਾਰ ਦਿੱਤਾ ਗਿਆ ਹੈ। ਸੋ ਪ੍ਰੇਮ ਪ੍ਰਸੰਗਾਂ ਦੇ ਚੱਲਦੇ ਹੋਏ ਇੱਕ ਨਾਬਾਲਗ ਲੜਕੀ ਨੂੰ ਆਪਣੀ ਜਾਨ ਗਵਾਉਣੀ ਪਈ। ਸੋ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੋਇਆ ਹੈ, ਕਿਉਂਕਿ ਉਹਨਾਂ ਦੀ ਇੱਕ ਨਾਬਾਲਿਗ ਲੜਕੀ ਜੋ ਕਿ ਪ੍ਰੇਮ ਪ੍ਰਸੰਗਾਂ ਦੇ ਚੱਲਦੇ ਹੋਏ ਆਪਣੀ ਜਾਨ ਗਵਾ ਬੈਠੀ ਹੈ।
ਹਾਂਜੀ।
ਹਾਂਜੀ, ਤੁਹਾਡਾ ਨਾਮ?
ਸੋ ਆਓ ਸੁਣਾਉਂਦੇ ਹਾਂ ਤੁਹਾਨੂੰ ਕੀ ਕਹਿਣਾ ਹੈ।
ਸੁਖਵੰਤ ਕੌਰ ਸਰ ਜੀ।
ਪਿੰਡ?
ਮਹਿਮਾ।
ਹਾਂਜੀ, ਕੀ ਨਾਮ ਹੈ ਬੇਟੀ ਦਾ?
ਬੇਟੀ ਦਾ ਨਾਮ ਅਰਸ਼ਦੀਪ ਕੌਰ। ਮੈਂ ਕੰਮ ਤੋਂ ਆਈ 3 ਵਜੇ ਹਨਾ, ਮੈਂ ਆਣ ਕੇ ਦੇਖਿਆ ਕੋਈ ਘਰ ਨਹੀਂ ਆ, ਸਾਰੀ ਫੈਮਿਲੀ ਵਾਂਡੇ ਪ੍ਰੋਗਰਾਮ ਹੀ ਉੱਥੇ ਗਏ ਆ। ਮੈਂ ਕਿਹਾ ਬੇਟੀ ਵੀ ਗਈ ਹੋਏਗੀ। ਮੈਂ ਉਹਨਾਂ ਨੂੰ ਫੋਨ ਉਹਦੇ ਚਾਚਿਆਂ ਨੂੰ ਕੀਤਾ, ਬੇਟੀ ਤੁਹਾਡੇ ਨਾਲ ਆਈ ਅਰਸ਼? ਕਹਿੰਦੇ ਨਹੀਂ। ਮੈਂ ਗਵਾਂਢੀਆਂ ਘਰੇ ਗਈ, ਮੈਂ ਕਿਹਾ ਅਰਸ਼ਦੀਪ ਤੁਹਾਡੇ ਘਰ ਆਈ? ਕਹਿੰਦੇ ਨਹੀਂ ਗਈ ਆਈ।
ਫਿਰ?
ਬਾਅਦ ਚ ਮੈਂ ਸ਼ਾਮ ਤੱਕ ਉਡੀਕਦੀ ਰਹੀ ਆ ਵੀ ਅਰਸ਼ ਆਏਗੀ, ਪਰ ਨਹੀਂ ਆਈ। 10 ਵਜੇ ਤੇ ਦਿਖਿਆ ਅਰਸ਼ ਆਏਗੀ। ਮੈਂ ਕਿਹਾ ਚਲੋ ਕਿਤੇ ਗਈ ਹੋਏਗੀ ਘੁੰਮਣ ਫਿਰਨ, ਆ ਜਾਏਗੀ, ਨਹੀਂ ਆਈ। ਫਿਰ 10:30 ਵਜੇ ਤੱਕ ਉਡੀਕਿਆ, ਨਹੀਂ। ਫਿਰ ਸਾਰੀ ਰਾਤ ਮੈਂ ਬੂਹਾ ਖੁੱਲ੍ਹਾ ਰੱਖਿਆ, ਮੈਂ ਕਿਹਾ ਜਦੋਂ ਵੀ ਆਏਗੀ ਆ ਜਾਏਗੀ ਘਰ, ਨਹੀਂ ਆਈ। ਸਵੇਰੇ ਮੇਰੇ ਪਾਪਾ ਨੂੰ ਫੇਰ ਭੇਜਿਆ, ਮੈਂ ਕਿਹਾ ਉਹਨਾਂ ਨੂੰ ਪੁੱਛ ਕੇ ਆਓ ਵੀ ਤੁਹਾਡੇ ਬੇਟੇ ਨਾਲ ਗਲਤੀ ਸੀ, ਕਿੱਥੇ ਗਈ, ਤੁਸੀਂ ਲੱਭ ਕੇ ਦਿਓ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਸਹਿਲ।
ਸਹਿਲ ਸਹਿਲ ਕਹਿੰਦੇ, ਬਾਕੀ ਮੈਨੂੰ ਪੂਰੇ ਨਾਮ ਦਾ ਨਹੀਂ ਪਤਾ, ਸਹਿਲ ਹੀ ਕਹਿੰਦੇ।
ਫਿਰ?
ਫਿਰ ਬਾਅਦ ਚ ਉਹਦੀ ਭੂਆ ਆਈ ਸਾਡੇ ਘਰੇ, ਕਹਿੰਦੀ ਤੁਹਾਡੀ ਬੇਟੀ ਨੇ ਫੋਨ ਕੀਤਾ ਏ ਵੀ ਮੈਨੂੰ ਆ ਕੇ ਇੱਥੋਂ ਲੈ ਜਾ ਸਹਿਲ ਨੂੰ। ਮੈਂ ਕਿਹਾ ਤੁਹਾਡੀ ਬੇਟੀ ਨੂੰ ਫੋਨ ਕਰਤਾ, ਸਾਨੂੰ ਤੇ ਕੀਤਾ ਨਹੀਂ ਸੀ, ਨਿੱਕੀ ਹੁੰਦੀ ਅੱਜ ਤੱਕ ਪਾਲੀ, ਸਾਨੂੰ ਵੀ ਕਰ ਸਕਦੀ ਸੀ। ਕਹਿੰਦੀ ਉਹ ਇੱਥੇ ਖਲੋਤੀ ਆ, ਸਾਨੂੰ ਨੀ ਪਤਾ।
ਕਿੰਨੇ ਦਿਨ ਲਾਪਤਾ ਰਹੀ ਹੈ ਬੇਟੀ?
ਬੇਟੀ ਅਸੀਂ ਰਾਤ ਹੀ 30 ਤਰੀਕ ਨੂੰ ਗਈ ਸੀ, ਪਹਿਲੀ ਤਰੀਕ ਨੂੰ ਬਰਾਮਦ ਕਰ ਲਈ। ਤੇ ਬਾਅਦ ਚ ਮੁੜ ਕੇ ਉਹ ਭੈਣ ਜੀ ਉਹਦਾ ਨਾਮ ਹੈ।
ਤੁਹਾਨੂੰ ਪਤਾ ਹੀ ਮੁੰਡੇ ਨਾਲ ਗੱਲਬਾਤ ਚੱਲਦੀ ਇਹਦੀ?
ਹਾਂਜੀ।
ਪਤਾ ਹੀ ਮੁੰਡੇ ਨਾਲ ਹੈ?
ਥੋੜਾ ਜਿਹਾ ਸ਼ੱਕ ਹੈਗਾ ਸੀ ਮੈਂ, ਕਿਉਂਕਿ ਕਹਿੰਦੀ ਸਮਝ ਪੂਰਾ ਇਹ ਹੋਈ। ਮੈਂ ਉਹਨੂੰ ਬੇਟੇ ਨੂੰ ਸਮਝਾਇਆ, ਬੇਟੇ ਰਿਸ਼ਤਾ ਨਹੀਂ ਬਣਦਾ, ਇਹ ਰਿਸ਼ਤਾ ਨਾ ਬਣਾ ਤੂੰ। ਅਸੀਂ ਪਿੰਡ 'ਚ ਨਹੀਂ, ਮੈਂ ਕਿਹਾ ਅਸੀਂ ਸਾਡੇ ਖਾਨਦਾਨ 'ਚ ਇਹ ਰਿਵਾਜ ਨਹੀਂ ਹੈ ਵੀ ਅਸੀਂ ਪਿੰਡ 'ਚ ਕਰ ਦਈਏ। ਮੁੰਡਾ ਮੰਨਿਆ ਨਹੀਂ। ਮੈਂ ਫਿਰ ਵੀ ਨਹੀਂ ਮੰਨਿਆ, ਕਹਿੰਦਾ ਮੈਂ ਡਿਊਟੀ ਤੇ ਆ। ਮੈਂ 10 ਵਜੇ, ਬੇਟਾ 5 ਵਜੇ ਆਉਂਦਾ, 4 ਵਜੇ ਆਉਂਦਾ, ਉਸ ਦਿਨ 10 10:30 ਵਜੇ ਘਰ ਆਇਆ ਜੀ।
ਜਦੋਂ ਤੁਸੀਂ ਲੈ ਗਏ ਅਰਸ਼ ਨੂੰ ਤਾਂ ਕੀ ਹਾਲਾਤ ਸੀ ਉਹਦੇ?
ਉਹਦੇ ਹਾਲਾਤ ਉੱਥੋਂ ਹੀ ਕਹਿ ਰਹੇ, ਮੰਮੀ ਘਬਰਾਹਟ ਪੈ ਰਹੀ ਹੈ, ਮੈਂ ਕੋਲਡ ਡਰਿੰਕ ਪੀਤੀ, ਰਸ ਮੇਰੀ ਸਾਈ ਨੇ ਕੋਲਡ ਡਰਿੰਕ ਪਿਆਈ ਹੈ। ਹੁਣ ਪਤਾ ਨਹੀਂ ਜੀ ਕਿਉਂ ਕੋਲਡ ਡਰਿੰਕ ਦੇ ਕਾਰਨ ਘਬਰਾਹਟ ਨਹੀਂ ਹੋ ਸਕਦੀ। ਪਹਿਲਾਂ ਹੀ ਕਹਿ ਰਹੀ ਵੀ ਮੈਨੂੰ ਭੈਣ ਜੀ ਨਾਲ ਕਿਹਾ ਹੈ, ਤੁਹਾਡੀ ਬੇਟੀ ਧਮਕੀਆਂ ਦੇ ਰਹੀ ਆ, ਜੋ ਵੀ ਕਹਿ ਲਓ ਵੀ ਕਹਿੰਦੀ ਸਹਿਲ ਨੂੰ ਬੁਲਾ ਰਹੀ ਵੀ ਤੂੰ ਨਾ ਆਇਆ ਮੈਂ ਮਰ ਜਾਣਾ। ਤੇ ਕਹਿੰਦੀ ਆਪਾਂ ਤੁਸੀਂ ਕੀ ਚਾਹੁੰਦੇ? ਮੈਂ ਸਾਡੀ ਬੇਟੀ ਲਿਆ ਦਿਓ, ਜਿੱਦਾਂ ਦੀ ਵੀ ਹੈਗੀ ਹੈ ਬੇਟੀ ਲਿਆ ਦਿਓ। ਇਹ ਸਾਨੂੰ ਕਹਿੰਦੇ ਇੱਥੋਂ ਘਰੋਂ ਕਹਿ ਕੇ ਗਏ ਆ ਵੀ ਅਸੀਂ ਤੁਹਾਡੀ ਬੇਟੀ ਤੁਹਾਨੂੰ ਤੁਹਾਡੇ ਘਰ ਲਿਆ ਕੇ ਦੇ ਦਿੰਦੇ ਆ ਤੇ ਬਾਅਦ ਚ ਤੁਸੀਂ ਜੋ ਮੈਂ ਕਰਨਾ ਉਹ ਕਰ ਲਓ। ਤੇ ਬਾਕੀ ਬੇਟੀ ਲਿਆ ਇਹਨਾਂ ਹੀ ਲਿਆਂਦੀ, ਸਾਨੂੰ ਨਹੀਂ ਪਤਾ ਕਿੱਥੋਂ ਲਿਆਂਦੀ ਕਿੱਥੋਂ ਨਹੀਂ ਲਿਆਂਦੀ।
ਹਸਪੀਟਲ 'ਚ ਹੀ ਪੂਰੇ ਹੋਏ ਜਾਂ ਕਿੱਦਾਂ?
ਕਿ ਬੇਟੀ ਮੇਰੀ?
ਹਾਂ।
ਬੇਟੀ ਹਸਪੀਟਲ 'ਚ ਦਮ ਤੋੜ ਗਈ। 3 ਦਿਨ ਮੈਂ ਖੱਜਲ ਖਰਾਬ, ਨੰਗੇ ਪੈਰੀ ਭੁੱਖੀ ਤਿਹਾਈ ਰਹਿ ਕੇ। ਮੈਂ ਕਿਹਾ ਸੀ ਮੈਂ ਤੇ ਕੋਈ ਗੱਲ ਨਹੀਂ, ਸਟੈਪ ਨਹੀਂ ਲਿਆ। ਮੈਂ ਕਿਹਾ ਮੇਰੀ ਬੇਟੀ ਬਚ ਜਾਏਗੀ, ਮੈਂ ਕੋਈ ਸਟੈਪ ਨਹੀਂ ਲੈਣਾ।
ਕੀ ਚਾਹੁੰਦੇ ਹੁੰਦੇ?
ਅਸੀਂ ਇਨਸਾਫ ਹੀ ਚਾਹੁੰਦੇ ਹਾਂ ਭਾਜੀ, ਇਨਸਾਫ ਦਿਓ ਸਾਨੂੰ।
ਆਪਣਾ ਨਾਮ?
ਭਾਜੀ, 2 ਕਿੱਲੇ ਸਾਨੂੰ ਪਿੱਛੇ ਖਿਲਾਰਤਾ ਇਹਨਾਂ ਨੇ।
ਤੁਹਾਡਾ ਨਾਂ?
ਰਣਜੀਤ ਕੌਰ ਮੇਰਾ।
ਕਿਹੜਾ ਪਿੰਡ ਹੈ?
ਹਾਂਜੀ, ਮੈਂ ਚਾਚੀ ਜੀ ਉਹਦੀ। ਤੇ ਉਹਨਾਂ ਸਾਨੂੰ 2 ਕਿੱਲੇ ਪਿਛਾਂਹ ਖਿਲਾਰਤਾ। ਜਿਹੜਾ ਮੁੰਡੇ ਨਾਲ ਗਲਤ ਸੀ ਉਹ ਮੁੰਡਾ ਤੇ ਇੱਕ ਉਹਦਾ ਮੁੰਡੇ ਦਾ ਭਰਾ ਜੀ।
ਕੀ ਨਾਮ ਮੁੰਡੇ ਦਾ?
ਸੈਲ ਸੀ, ਇੱਕ ਉਹਦਾ ਭਰਾ ਸੀ ਮੁੰਡੇ ਦਾ। ਉਹ ਦੋਵੇਂ ਗਏ ਗਾੜੀ। ਉਹਨਾਂ ਪਤਾ ਨਹੀਂ ਉਹਨਾਂ ਕੀ ਗੱਲ ਕੀਤੀ, ਕੀ ਬਾਤ ਕੀਤੀ ਜੇ, ਇਹ ਸਾਨੂੰ ਨਹੀਂ ਪਤਾ। ਸਾਨੂੰ 2 ਕਿੱਲੇ ਪਿੱਛੇ ਖਿਲਾਰ ਕੇ ਬਾਅਦ ਚ ਉਹਨਾਂ ਨੂੰ ਕੁੜੀ ਨੂੰ ਖਿਲਾਰ ਕੇ ਲੱਗ ਗਏ, ਫਿਰ ਸਾਨੂੰ ਫੋਨ ਕਰਤਾ ਜੇ।
ਵੇਖ ਕੇ ਕਿੱਥੋਂ
ਉਹਨਾਂ ਸਾਨੂੰ ਵੀ ਨਹੀਂ ਫੋਨ ਕੀਤਾ, ਉਹਨਾਂ ਨੂੰ ਕੀਤਾ ਆਪਣੇ ਪਰਿਵਾਰ ਨੂੰ, ਤੇ ਉਹਨਾਂ ਨੇ ਸਾਨੂੰ ਗਾੜੀ ਖੜਿਆ ਜੇ।
ਵੇਖ ਕੇ ਕਿੱਥੋਂ ਹੁੰਦਾ, ਕਿਹੜੀ ਜਗ੍ਹਾ ਤੋਂ?
ਗੁਰਦੁਆਰਾ ਹੀ ਉੱਥੇ ਗਿਆ ਜੀ, ਨਾਨਕਸਰ ਗੁਰਦੁਆਰਾ।
ਉਦੋਂ ਕੁੜੀ ਠੀਕ ਸੀ ਬਿਲਕੁਲ?
ਹਾਂਜੀ, ਉਦੋਂ ਹਾਂ ਆਂਦੀ ਮੈਨੂੰ ਚਾਚੀ ਹੋਰ ਤਰ੍ਹਾਂ ਹੁੰਦੀ ਆ ਤੇ ਮੈਨੂੰ ਹੋਰ ਤਰ੍ਹਾਂ ਦੀ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਮੇਰੇ ਨਾਲ ਬਹਿ। ਮੇਰੇ ਨਾਲ ਬੈਠੀ ਆ, ਅੱਧ ਜੇ ਆਣ ਕੇ ਉਹਨੇ ਆਪਣੀ ਉਹਦੇ ਮੁੰਡੇ ਦੀ ਭੂਆ ਨੇ ਬਿਠਾ ਲਿਆ ਆਪਣੇ ਨਾਲ। ਮੈਂ ਕਿਹਾ ਨਹੀਂ, ਇਹਦੇ ਤੇਰੇ ਨਾਲ ਨਹੀਂ ਬਹਿਣਾ, ਮੇਰੇ ਨਾਲ ਬਿਠਾਓ। ਆਂਦੀ ਨਹੀਂ, ਮੈਂ ਇਹਦੀ ਬਾਂਹ ਵੀ ਕੁੜੀ ਦੀ ਖਿੱਚੀ ਆ। ਉਹਨੇ ਆਪਣੀ ਬਾਂਹ, ਕੁੜੀ ਦੀ ਬਾਂਹ ਮੇਰੇ ਹੱਥੋਂ ਛੁਡਾ ਕੇ ਆਪਣੇ ਨਾਲ ਬਿਠਾ ਲਿਆ। ਆਪਣੇ ਨਾਲ ਬਿਠਾ ਕੇ ਮੈਂ ਕਿਹਾ ਮੈਂ ਘਰ ਖੜਨਾ ਵਾ। ਦੀਦੀ ਨੂੰ ਮੈਂ ਫੋਨ ਲਾਇਆ, ਦੀਦੀ ਆਂਦੀ ਘਰੇ ਲੈ ਕੇ ਆ, ਸਰਪੰਚ ਨਾਲ ਗੱਲ ਹੋ ਗਈ। ਸਰਪੰਚ ਨਾਲ ਗੱਲ ਕੀਤੀ ਦੀਦੀ ਨੇ ਤੇ ਕਹਿੰਦੀ ਵੀ ਉਹ ਕਹਿੰਦੇ ਵੀ ਘਰ ਲੈ ਆ ਤੂੰ ਕੁੜੀ, ਸ਼ਾਮਾਂ ਨੂੰ ਗੱਲ ਕਰਾਂਗੇ। ਉਹਦੀ ਭੂਆ ਕਹਿੰਦੀ ਮੁੰਡੇ ਦੀ, ਨਹੀਂ ਮੈਂ ਉੱਧਰ ਖੜਨਾ, ਮੈਂ ਪੱਕੇ ਕੰਮ ਕਰਾਉਣੇ, ਮੈਂ ਕੱਚੇ ਨਹੀਂ ਕਰਾਉਣੇ।
ਸਰਪੰਚ ਘਰ ਗਏ ਆ, ਸਰਪੰਚ ਘਰ ਉਧਰ ਕਹਿੰਦਾ ਮੁੰਡਾ ਕਹਿੰਦਾ ਮੈਂ ਵਿਆਹ ਕਰਾਉਣਾ ਇਹਦੇ ਨਾਲ, ਕੁੜੀ ਨੇ ਵੀ ਕਹਿਤਾ ਵਿਆਹ ਕਰਾਉਣਾ। ਤੇ ਬਾਅਦ ਚ ਪਤਾ ਨਹੀਂ ਉਹਨੇ ਮੁੰਡੇ ਦੇ ਪਿਓ ਨੇ ਚਪੇੜ ਮਾਰੀ ਆ, ਮੁੰਡਾ ਬਦਲ ਗਿਆ। ਮੁੰਡਾ ਕਹਿੰਦਾ ਮੈਂ ਹੱਥ ਜੋੜਦਾ, ਮੈਂ ਨਹੀਂ ਵਿਆਹ ਕਰਾਉਣਾ।
ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਕੁੜੀ ਨੂੰ ਘਰ ਲਿਆਂਦਾ ਤੇ ਕੁੜੀ ਨੇ ਆਣ ਕੇ ਬਾਤ ਕਹਿੰਦੀ ਬਾਥਰੂਮ ਜਾਣਾ ਮੈਂ, ਤੇ ਚੱਲ ਉੱਥੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਕੀ ਨਹੀਂ।
ਕੁਝ ਖਾਧਾ ਕੁੜੀ ਨੇ?
ਪਤਾ ਨਹੀਂ ਜੀ, ਕੁੜੀ ਨੇ ਪਹਿਲਾਂ ਹੀ ਖਾਧਾ ਜੋ ਖਾਧਾ, ਘਰ ਕੁਛ ਨਹੀਂ ਖਾਧਾ ਜੀ ਉਹਨੇ।
ਕਿਸੇ ਹਸਪੀਟਲ ਲੈ ਕੇ ਗਏ?
ਹਾਂਜੀ, ਉਹ ਤੇ ਬਾਅਦ ਚ ਖੜਿਆ ਜਦੋਂ ਕਹਿੰਦੀ ਜ਼ਿਆਦਾ ਬੁਰਾ ਹਾਲ ਹੋ ਗਿਆ ਦਾ ਤੇ ਉਦੋਂ ਖੜਿਆ ਜੇ। ਹਾਂਜੀ ਹਾਂਜੀ, ਉਲਟੀਆਂ ਬਹੁਤ ਕੀਤੀਆਂ ਜੀ ਉਹਨੇ।
ਉਲਟੀ ਵਗੈਰਾ ਆਉਣ ਲੱਗ ਪਈ? ਡਾਕਟਰ ਨੇ ਦੱਸਿਆ ਵੀ ਕੀ ਖਾਧਾ?
ਡਾਕਟਰਾਂ ਦਾ ਜ਼ਹਿਰ ਹੀ ਖਾਧਾ ਇਹਨੇ। ਹਾਂਜੀ।
ਕੀ ਨਾਂ ਤੁਹਾਡੀ ਭਤੀਜੀ ਦਾ?
ਅਰਸ਼ ਕੌਰ।
ਪੜ੍ਹਦੀ ਹੈ?
ਅਰਸ਼ਦੀਪ ਕੌਰ।
ਪੜ੍ਹਦੀ ਹੈ?
ਹਾਂਜੀ।
ਕਿਹੜੀ ਕਲਾਸ ਪੜ੍ਹਦੀ?
11ਵੀਂ ਚ ਜੇ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਕਾਰਵਾਈ?
ਅਸੀਂ ਇਨਸਾਫ ਮੰਗਦੇ।
ਇਨਸਾਫ ਮੰਗਦੇ ਭਾਜੀ ਅਸੀਂ। ਹਾਂਜੀ, ਉਹ ਇੰਨੇ ਜਾਣੇ ਜੇ ਤੇ ਅਸੀਂ ਸਿਰਫ 4 ਜਾਣੇ ਗਏ ਜੇ।
ਜੀ, ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਮਨਪ੍ਰੀਤ ਸਿੰਘ।
ਪਿੰਡ?
ਪਿੰਡ ਵਡਾਲੀ ਡੋਗਰ।
ਕੀ ਮਾਮਲਾ ਹੈ?
ਇਹ ਮਾਸੀ ਦੀ ਲੜਕੀ ਮੇਰੇ।
ਕੀ ਨਾਂ?
ਮਾਂ ਅਰਸ਼ਦੀਪ ਕੌਰ। ਮਾਮਲਾ ਇਦਾਂ ਹੀ ਆ ਕਿ ਹੁਣ ਚਲੋ ਅੱਜ ਕੱਲ੍ਹ ਰਿਲੇਸ਼ਨ, ਚਲੋ ਜਵਾਕ ਗਲਤੀਆਂ ਕਰ ਲੈਂਦੇ ਆ ਨਾ। ਗੱਲ ਇਦਾਂ ਹੀ ਆ ਕਿ ਚਲੋ ਮੁੰਡੇ ਨੇ ਜੋ ਵੀ ਕੀਤਾ ਨਾ, ਬਹੁਤ ਜ਼ਿਆਦਾ ਗਲਤ ਕੀਤਾ ਆ। ਤੇ ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਮਾਸੀ ਉਹਨਾਂ ਨੇ ਸਾਰੀ ਗੱਲ ਜੋ ਵੀ ਹੋਈ ਹੈ। ਮੇਨ ਮੁੱਦਾ ਵੀ ਆਪਾਂ ਇਨਸਾਫ ਮੰਗਦੇ ਆ, ਜੋ ਵੀ ਹੋਇਆ ਮੁੰਡੇ ਦੇ ਬਦੌਲਤ ਹੀ ਹੋਇਆ ਵਾ। ਪਹਿਲੇ ਉਹਨੇ ਜੋ ਵੀ ਵੀਡੀਓ ਵਗੈਰਾ ਜੋ ਧੱਕਾ ਕੀਤਾ ਉਹਨੇ, ਵੀਡੀਓ ਵਗੈਰਾ ਅੱਜ ਕੱਲ੍ਹ ਬਣਾ ਲੈਂਦੇ ਆ, ਹਾਂ ਅਸ਼ਲੀਲ ਵੀਡੀਓ ਜੋ ਵੀ ਜਿੱਦਾਂ ਵੀ ਹੁੰਦਾ ਨਾ, ਉਹ ਧਮਕੀਆਂ ਦਿੰਦਾ ਮੁੰਡਾ ਜਾਂ ਸੌ ਗੱਲਾਂ ਹੁੰਦੀਆਂ ਨਾ। ਇਸ ਕਰਕੇ ਮੁੰਡੇ ਨੇ ਜੋ ਵੀ ਕੀਤਾ ਬਹੁਤ ਧੱਕਾ ਕੀਤਾ ਆ, ਫੋਰਸ ਕਰਦਾ ਜਾਂ ਧੱਕਾ ਕਰਦਾ ਰਿਹਾ ਵੀ ਵਿਆਹ ਕਰਾ ਮੇਰੇ ਨਾਲ ਨਾ। ਕੁੜੀ ਦੀ ਏਜ ਵੀ ਘੱਟ ਹੀ 16 ਸਾਲ ਦੀ, ਵੀ ਇਹਨਾਂ ਦੀ ਪੂਰੀ ਪਲੈਨਿੰਗ ਹੋਊਗੀ ਪਹਿਲੇ ਜਾਂ ਕਿੱਦਾਂ ਨਾ। ਪਹਿਲੇ ਮੁੰਡਾ ਐਗਰੀ ਸੀ, ਪੂਰਾ ਐਗਰੀ ਸੀ, ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ, ਸਾਰਿਆਂ ਨੂੰ ਪੁੱਛ ਸਕਦੇ ਜੇ।
ਕਦੋਂ ਕਦੋਂ ਦੀ ਆਪਸ 'ਚ ਇਹਨਾਂ ਦੀ ਗੱਲਬਾਤ?
ਇਹਨਾਂ ਦੀ ਗੱਲਬਾਤ ਦਾ ਮੈਨੂੰ ਪਤਾ ਨਹੀਂ ਸਰ, ਮੈਨੂੰ ਤੇ ਬਸ ਉਦੋਂ ਹੀ ਪਤਾ ਲੱਗਾ। ਮੈਂ ਤੇ ਇਹਨਾਂ ਨੂੰ ਸਗੋਂ ਫੋਨ ਲਾ ਕੇ ਗਿਆ ਕਿ ਤੁਸੀਂ ਵਿਆਹ ਕਰ ਦਿਓ, ਇਹ ਕਹਿੰਦੇ ਵੀ ਮੁੰਡਾ ਪਿੰਡ ਦਾ ਵਾ ਤੇ ਵਿਆਹ ਲਈ ਫਿਰ ਕਹਿੰਦੇ ਵੀ ਜੇ ਤੁਸੀਂ ਵਿਆਹ ਕਰਾਉਣਾ ਤੇ ਤੁਸੀਂ ਪਿੰਡ ਤੋਂ ਬਾਹਰ ਰਹੋ। ਇਹ ਗੱਲ ਹੋਈ ਵਿੱਚ ਇਹਨਾਂ ਦੇ ਸਾਰੇ ਪਿੰਡ 'ਚ ਹੋਈ ਆ, ਸਾਰਿਆਂ ਨੂੰ ਪੁੱਛ ਸਕਦੇ ਤੁਸੀਂ।
ਕੀ ਨਾਂ ਹੈ ਭੈਣ ਤੇਰੀ ਦਾ ਤੇ ਕਿੱਥੇ ਪੜ੍ਹਦੀ ਹੈ ਉਹ?
ਅਰਸ਼ਦੀਪ ਕੌਰ ਆ, ਮਕਬੂਲਪੁਰੇ ਪੜ੍ਹਦੀ ਹੈ, 4S ਸਕੂਲ।
ਤੇ ਮੁੰਡਾ ਕਿੱਥੋਂ ਦਾ? ਕੀ ਨਾਂ ਮੁੰਡੇ ਦਾ?
ਹਾਂਜੀ, ਮੁੰਡੇ ਦਾ ਨਾਮ ਹੈ ਸਾਹਿਲ ਹੈਗਾ ਜੀ, ਤੇ ਬਾਕੀ ਉਹ ਲਾਗੇ ਹੀ ਆ ਗੁਆਂਢੀ ਇਹਨਾਂ ਦਾ।
ਨਾਲ ਪੜ੍ਹਦਾ?
ਹਾਂਜੀ, ਨਾਲ ਨਾਲ ਹੀ ਪੜ੍ਹਦਾ ਜੀ।
ਨਹੀਂ ਪੜਦਾ।
ਬਾਕੀ ਇਹਨਾਂ ਨੂੰ ਪਤਾ ਸਾਰੀ ਗੱਲ, ਮੇਨ ਜਿਹੜੀ ਗੱਲ ਆ ਉਹ ਤੇ ਚਲੋ।
ਕੋਈ ਵੀਡੀਓ ਬਣਾਈ ਤੁਸੀਂ ਜਦੋਂ ਹਸਪੀਟਲ ਵੀ?
ਹਾਂਜੀ।
ਹਾਂਜੀ, ਇਹਨਾਂ ਬਣਾਈ ਆ ਭਾਈ।
ਕੀ ਹੈ ਵੀਡੀਓ ਦੇ ਵਿੱਚ?
ਵੀਡੀਓ ਦੇ ਵਿੱਚ ਉਹਨਾਂ ਨੂੰ ਮੈਂ ਇਹੀ ਪੁੱਛਿਆ ਵੀ ਮਤਲਬ ਮੁੰਡੇ ਨੇ ਕਿੱਦਾਂ ਧੱਕਾ ਕੀਤਾ ਜਾਂ ਫੋਰਸ ਕੀਤਾ ਤੈਨੂੰ, ਤੇ ਉਹਨੇ ਹਾਂ ਕੀਤੀ ਉਹਨੇ, ਜਦੋਂ ਲਾਸਟ ਜਦੋਂ ਉਹਦੇ ਸਾਹ ਚੱਲਦੇ ਪਏ ਸੀ। ਉਹ ਵੀਡੀਓ ਵੀ ਹੈਗੀ ਮੇਰੇ ਕੋਲ। ਬਾਕੀ ਇਹਨੇ ਵੀਰ ਨੇ ਵੀ ਪੁੱਛਿਆ।
ਕੀ ਤੁਹਾਨੂੰ ਜਾਪਦਾ ਕੀ ਹੋਇਆ ਕੀ ਹੈ ਸਾਰਾ?
ਹੋਇਆ ਮਾਮਲੇ ਇਦਾਂ ਹੀ ਆ ਕਿ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੀ ਆ ਜੋ ਵੀ ਚੱਲਦਾ ਨਾ ਸੋਸ਼ਲ ਮੀਡੀਆ ਤੇ, ਜੋ ਵੀ ਅੱਜ ਕੱਲ੍ਹ ਆਪਾਂ ਵੇਖਦੇ ਆ ਮਤਲਬ
ਨਹੀਂ, ਕੋਈ ਜ਼ਹਿਰ ਜੂਰ ਤੇ ਦਾ ਚੀਜ਼ ਹੈ?
ਯਾਰ ਜੂਰ ਵਾਲਾ ਚੱਕਰ ਤੇ ਇਹੋ ਹੀ ਆ, ਜਦੋਂ ਕੁੜੀ ਲੈ ਕੇ ਆਏ ਪਹਿਲੇ ਹੀ ਉਹ ਮਤਲਬ ਕਹਿੰਦੀ ਘਬਰਾਹਟ ਹੁੰਦੀ ਜਾਂ ਕਿੱਦਾਂ ਨਾ। ਬਾਕੀ ਸਰਪੰਚ ਸਾਰਿਆਂ ਨੇ ਉੱਥੇ ਕੁੜੀ ਦੇ ਮੁੰਡੇ ਨੇ ਵੀ ਗਵਾਹੀ ਕੀਤੀ ਕਿ ਮੈਂ ਵਿਆਹ ਕਰਾਉਣਾ ਜਾਂ ਕਿੱਦਾਂ, ਮੁੰਡਾ ਮੁੱਕਰ ਗਿਆ ਨਾ। ਉਹ ਪਹਿਲੇ ਹੀ ਜੋ ਜਦੋਂ ਨਾਲ ਲੈ ਗਏ ਉਦੋਂ ਹੀ ਕੁੜੀ ਬਿਮਾਰ ਸੀ ਜਾਂ ਕਿੱਦਾਂ ਨਾ, ਉਹ ਨਹੀਂ ਪਤਾ ਚੱਲਿਆ ਆਪਾਂ ਨੂੰ। ਲਾਸਟ ਰਾਤ 9:30 ਵਜੇ ਆ ਕੇ ਇਹਨਾਂ ਨੇ ਫੋਨ ਕੀਤਾ, ਮੈਂ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆਨਿਆ ਸੀ, ਰਸਤੇ 'ਚ ਆਨੇ ਉਹਨਾਂ ਫੋਨ ਕੀਤਾ, ਫਿਰ ਉਹਨਾਂ ਇੱਕ ਐਡਮਿਟ ਨਹੀਂ ਕੀਤਾ ਹਸਪੀਟਲ, ਦੂਜੇ ਹਸਪੀਟਲ 'ਚ ਐਡਮਿਟ ਕਰਵਾਇਆ।
ਕਿੰਨੇ ਦਿਨ ਰਹੀ ਐਡਮਿਟ?
ਐਡਮਿਟ ਇਹ ਪਹਿਲੇ ਇੱਕ ਰਾਤ ਬਾਬਾ ਦੀਪ ਸਿੰਘ ਜੀ ਝਬਾਲ ਰੋਡ ਤੇ ਰਹੀ, ਫਿਰ ਉਸ ਤੋਂ ਬਾਅਦ ਮਹਾਜਨ ਹਸਪੀਟਲ ਰਹੀ।
ਗੱਲਬਾਤ ਕਰਦੇ ਸੀ ਜਦੋਂ ਐਡਮਿਟ ਦੇ ਦੌਰਾਨ ਤੁਹਾਡੇ?
ਹਾਂਜੀ ਜੀ, ਉਸ ਤੋਂ ਬਾਅਦ ਹਾਂਜੀ, ਉਹਨਾਂ ਪਹਿਲੇ ਮੇਰੇ ਨਾਲ ਗੱਲਬਾਤ ਹੋਈ, ਮੇਰੇ ਦਿਮਾਗ 'ਚ ਇਹ ਨਹੀਂ ਆਇਆ, ਸਾਨੂੰ ਸਾਰਿਆਂ ਨੂੰ ਇਹ ਹੀ ਕਿ ਠੀਕ ਹੋ ਜਾਏਗੀ ਹਨਾ, ਜਿੱਦਾਂ ਜੋ ਵੀ ਹੈ ਨਾ।
ਦੱਸਿਆ ਉਹਨੇ ਆਪਣਾ ਕੋਈ? ਕੀ ਦੱਸਦੀ
ਮੈਨੂੰ ਇਹੋ ਦੱਸਦੀ ਵੀ ਮੁੰਡੇ ਨੇ ਧੱਕਾ ਕੀਤਾ, ਮੇਰੀਆਂ ਵੀਡੀਓ ਉਹਦੇ ਕੋਲ ਪਈਆਂ ਵਾ, ਫੋਟੋਆਂ ਪਈਆਂ ਸਾਰੀਆਂ, ਮੈਨੂੰ ਫੋਰਸ ਧੱਕਾ ਕਰਦਾ ਰਿਹਾ ਮੇਰੇ ਨਾਲ ਜਿੱਦਾਂ ਵੀ ਹੈ ਨਾ। ਤੇ ਉਹ ਗੱਲਬਾਤ ਕਰਕੇ ਮਣੀ ਭਾ ਇੱਦਾਂ ਮੈਨੂੰ ਮਣੀ ਭਾ ਹੀ ਕਹਿੰਦੀ ਹਮੇਸ਼ਾ ਹਨਾ, ਵੀ ਮਣੀ ਭਾ ਮੇਰੇ ਨਾਲ ਮੁੰਡੇ ਨੇ ਇੱਦਾਂ ਕੀਤਾ ਉੱਦਾਂ ਕੀਤਾ ਹਨਾ, ਮੈਂ ਮੁੰਡੇ ਨੂੰ ਬਸ ਜੇਲੇ ਫੜਾਉਣਾ ਵਾ, ਬਹੁਤ ਜ਼ਿਆਦਾ ਧੱਕਾ ਕੀਤਾ ਵਾ, ਮੈਂ ਵਿਆਹ ਲਈ ਰਾਜੀ ਨਹੀਂ, ਉਹਨੇ ਮੈਨੂੰ ਬਹੁਤ ਜ਼ਿਆਦਾ ਫੋਰਸ ਕੀਤਾ ਜਾਂ ਕਿੱਦਾਂ ਨਾ।
ਕਿੰਨੇ ਦਿਨ ਲਾਪਤਾ ਰਹੀ?
ਲਾਪਤਾ ਤੇ ਇੱਕ ਦਿਨ ਰਹੀ ਆ, 2 ਦਿਨ, 30 ਤਰੀਕ ਨੂੰ ਗਏ ਨਾ ਮਾਸੀ।
ਹਾਂਜੀ, 3 ਅਸੀਂ ਕਾਨੂੰਨ ਕਾਰਵਾਈ ਮੈਂ ਕਿਹਾ ਇੱਥੇ ਲਾਵਾਂਗੇ।
ਫਿਰ ਕਿੱਥੋਂ ਬਰਾਮਦ ਹੋਈ ਹੈ?
ਬਰਾਮਦ ਇਹੋ ਹੀ ਇਹਨਾਂ ਵੇਰਕੇ ਵੂਰਕੇ ਤੋਂ ਹੀ ਮਤਲਬ ਗੱਲਬਾਤ ਹੋਈ ਇਹਨਾਂ ਦੀ, ਉਹਨਾਂ ਦੀ ਫੈਮਿਲੀ ਮੁੰਡੇ ਵਾਲਿਆਂ ਦੀ ਤੇ ਨਾਲ ਇਕੱਠੇ ਗਏ ਸੀ, ਗੱਲਬਾਤ ਕਰਕੇ ਸਾਰੀ ਆਪਣਾ ਬਾਅਦ ਵਿੱਚ ਉਹਨਾਂ ਨੇ ਬਰਾਮਦ।
ਪੁਲਿਸ ਨੂੰ ਦੱਸਿਆ ਇਸ ਬਾਰੇ ਤੁਸੀਂ?
ਪੁਲਿਸ ਨੂੰ ਬਿਲਕੁਲ ਦੱਸਿਆ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ਮੈਂ ਕਹਿੰਦਾ ਇਨਕੁਆਇਰੀ ਨਹੀਂ ਕਰਦੀ ਪਈ। ਕੱਲ੍ਹ ਅਸੀਂ ਸਵੇਰ ਤੋਂ ਲੈ ਕੇ ਪਰਚਾ ਕਰਾਉਂਦੇ ਪਏ ਸੀ ਵੀ ਆਹ ਗੱਲਬਾਤ ਸਾਡੇ ਬਿਆਨ ਲੈ, ਉਹ ਆਪਣੇ ਬਿਆਨ ਅਲੱਗ ਬਣਾ ਬਣਾ ਲਿਖੀ ਜਾਂਦੇ ਆ, ਜਾਂ ਹੁਣ ਇਹੋ ਕਹਿ ਸਕਦੇ ਮੁੰਡੇ ਵਾਲਿਆਂ ਨੇ ਉਹਨਾਂ ਨੂੰ ਪੈਸੇ ਦਿੱਤੇ ਜਾਂ ਕਿੱਦਾਂ ਨਾ। SHO ਨਾਲ ਸਾਡੇ ਸਾਹਮਣੇ ਉਹਦੀ ਗੱਲ ਹੁੰਦੀ ਹੈ SI ਦੀ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਬਸ।
ਜੇ ਨਹੀਂ ਮਿਲਿਆ ਇਨਸਾਫ?
ਇਨਸਾਫ ਨਹੀਂ ਮਿਲਿਆ ਤੇ ਜਾਂ ਮੁੰਡੇ ਨੂੰ ਜ਼ਹਿਰ ਪਿਆ ਦਿਓ ਲਿਆ ਕੇ ਪੰਚਾਇਤ 'ਚ।
ਕੀ ਮਾਮਲਾ ਜੀ ਜਿਹੜਾ ਸੁਸਾਈਡ ਕੀਤੀ ਹੈ?
ਇਹ ਅਰਸ਼ਦੀਪ ਡਾਕਟਰ ਆਫ ਸੁਖਦੇਵ ਸਿੰਘ ਵਾਸੀ ਪਿੰਡ ਮਹਿਮਾ, ਇਹ ਬਾਲਗ ਲੜਕੀ ਆ। ਇਹ ਪਤਾ ਲੱਗਾ ਵੀ ਇਹਨੇ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜਾ ਵਾ ਸੁਸਾਈਡ ਕੀਤੀ ਆ। ਤੇ ਇਹਦੀ ਅਸੀਂ ਜਿਹੜੀ ਪ੍ਰੀਲਿਮਿਨਰੀ ਕਾਰਵਾਈ ਆ 193 BNSS ਦੇ ਵਿੱਚ ਕਰਕੇ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਜਿਹੜੀ ਆ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ। ਤੇ ਇਹਦਾ ਜਿਹੜਾ ਡਾਕਟਰਾਂ ਨੇ FSL ਨੂੰ ਆਰਗਨਸ ਭੇਜੇ ਆ, ਉਹਦੀ ਜਿਹੜੀ ਆ ਰਿਪੋਰਟ ਪ੍ਰਾਪਤ ਹੋਣ ਤੇ, ਪੋਸਟਮਾਰਟਮ ਦੀ ਰਿਪੋਰਟ ਪ੍ਰਾਪਤ ਹੋਣ ਤੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੋਈ ਪ੍ਰੇਮ ਸੰਬੰਧਾਂ ਦਾ ਮਾਮਲਾ ਜੀ?
ਇਹਦੇ ਬਾਰੇ ਮੈਨੂੰ ਅਜੇ ਤੱਕ ਨਹੀਂ ਜੀ ਇਹ ਪਤਾ ਵੀ ਪ੍ਰੇਮ ਸੰਬੰਧਾਂ ਦਾ ਮਸਲਾ ਜਾਂ ਕੀ ਆ, ਉਹ ਤੇ ਆਫਟਰ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ। ਫਿਲਹਾਲ ਤੇ ਜਿਹੜੇ ਹਾਲਾਤ ਸਾਹਮਣੇ ਆਏ ਉਹਨਾਂ ਦੇ ਮੁਤਾਬਕ ਅਸੀਂ 193 BNSS ਦੇ ਅਧੀਨ ਕਾਰਵਾਈ ਕਰ ਦਿੱਤੀ ਹੈ ਜੀ।
ਇੱਕ ਵੀਡੀਓ ਵੀ ਦਿੱਤੀ ਪਰਿਵਾਰ ਵਾਲਿਆਂ ਨੇ ਜਿਹੜੀ ਹਸਪੀਟਲ ਦੇ ਵਿੱਚ ਹੈ।
ਮੈਂ ਦੇਖੀ ਨਹੀਂ ਜੀ ਅਜੇ ਸਰ ਵੀਡੀਓ। ਹਾਂਜੀ,
ਪਰਿਵਾਰ ਦਾ ਕਹਿਣਾ ਵੀ ਕਿ ਮੁੰਡੇ ਨਾਲ ਵੀ ਗੱਲਬਾਤ ਸੀ, ਘਰੋਂ ਗਈ ਸੀ 30 ਤਰੀਕ ਨੂੰ।
ਉਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਾਅਦ ਚ ਪਤਾ ਲੱਗ ਜੂਗਾ ਜੀ ਸਾਰਾ।